ਮੈਂ ਤੁਹਾਨੂੰ ਇੱਕ ਸਤਿਗੁਰਾਂ ਦੀ ਬਖਸ਼ਿਸ਼ ਸਤਿਗੁਰਾਂ ਦੀ ਰਹਿਮਤ ਦਿਖਾਉਣਾ ਚਾਹੁੰਦਾ ਕਰਾਮਾਤ ਡਾਕਟਰ ਸਾਹਿਬ ਕਹਿੰਦੇ ਸੀ ਕਰਾਮਾਤਾਂ ਛੋਟੀ ਚੀਜ਼ ਹੁੰਦੀਆਂ ਨੇ ਗੁਰੂ ਦੀ ਬਖਸ਼ਿਸ਼ ਗੁਰੂ ਦੀ ਰਹਿਮਤ ਬਹੁਤ ਵੱਡੀ ਹੁੰਦੀ ਹੈ ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੁੰਦੀ ਹੈ ਕਰਾਮਾਤ ਬਹੁਤ ਛੋਟੀ ਚੀਜ਼ ਹੈ ਇਹ ਬੱਚਾ ਮੈਂ ਤੁਹਾਨੂੰ ਮਿਲਾਨਾ ਚਾਹੁੰਦਾ ਪਹਿਲਾਂ ਬੱਚੇ ਆਪਣਾ ਨਾਮ ਦੱਸੋ ਗੁਨਵੀਰ ਸਿੰਘ ਕੀ ਨਾਮ ਹੈ ਗੁਨਵੀਰ ਗੁਨਵੀਰ ਸਿੰਘ ਬੱਚੇ ਦੀ ਉਮਰ ਹੈ 5 ਸਾਲ ਕੋਈ ਦੱਸ ਸਕਦਾ ਕਿੰਨੀਆਂ ਬਾਣੀਆਂ ਗੰਢ ਕੀਤੀਆਂ ਹੋਣਗੀਆਂ 14 ਬਾਣੀਆਂ ਯਾਦ ਨੇ 14 ਬੋਲੇ ਸੋਨਹਿਰ 5 ਸਾਲ ਦੀ ਉਮਰ ਤੇ 14 ਬਾਣੀਆਂ ਯਾਦ ਨੇ ਕਿਤੋਂ ਵੀ ਬਾਣੀ ਸੁਣ ਲਓ ਮੈਨੂੰ ਲੱਗਿਆ ਵੀ ਐਵੇਂ ਮਾਰਦੇ ਹੋਣੇ ਆ ਵੀ ਕਿਤੋਂ ਬਾਣੀ ਪੁੱਛ ਕੇ ਵੇਖੀਏ ਚਲੋ ਆਪਾਂ ਇਹਨੂੰ ਪੁੱਛਦੇ ਹਾਂ ਵੀ ਅਨੰਦ ਸਾਹਿਬ ਤੋਂ ਬਿਡੇ ਸੁਣਾਓ ਸੁਰਨਰ ਮੁੰਜਨ ਅੰਮ੍ਰਿਤ ਖੋਜਦੇ ਅੰਮ੍ਰਿਤ ਖੁਤੇ ਪਾਇਆ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ ਜੀ ਜਨ ਸਭ ਤੋਂ ਦੁਪਾਈ ਇੱਕ ਪਰਸਨ ਆਇਆ ਲਬ ਲੋਭ ਹੰਕਾਰ ਝੁਕਾ ਸਤਗੁਰ ਪੱਲਾ ਪਾਇਆ ਸਵਈਆਂ ਦੇ ਵਿੱਚੋਂ ਮੈਨੂੰ ਸੁਣਾਓ ਸਵਈਆਂ ਦੇ ਵਿੱਚੋਂ ਦੀ ਮੈਨੂੰ ਸੁਣਾਓ ਉਥੋਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਕਾਉਲੇ ਬਾਨ ਪੂਜ ਤਰਿਓ ਸਿਰ ਕਾਉਲੇ ਲਿੰਗ ਰੇ ਨਹੀਂ ਨਹੀਂ ਜਿਨ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਕਾਉਲੇ ਬਾਨ ਪੂਜ ਤਰਿਓ ਸਿਰ ਕਾਉਲੇ ਕਨਫਿਊਜ਼ ਨਹੀਂ ਹੁੰਦਾ ਲਿੰਗ ਰੇ ਲਟਕਾਇਓ ਕਾਉਲ ਖੇਰ ਵਾਚੀ ਦੀ ਸਾਮੇ ਕਾਉ ਬਛਾਕੋ ਸੀਸ ਨਿਵਾਇਓ ਕਾਉ ਬੂਤਾਨ ਕੋ ਪੂਜਤ ਹੈ ਪਸ ਕਾਉ ਬੂਤਾਨ ਕੋ ਪੂਜਨਤਾ ਕੂਰ ਕਿਦਿਆ ਔਰ ਜੋਸਾ ਬੀਜਕ ਸ਼੍ਰੀ ਭਗਵਾਨ ਕੋ ਵੇਦ ਨਾ ਪਾਇਓ ਚੋਪਈ ਸਾਹਿਬ ਤੋਂ ਸੁਣਾਓ ਉਤੋਂ ਨਿਰੰਕਾਰ ਨਿਰਬਿਕਾਰ ਨਿਲੰਭ ਆਦਨੀਲ ਅਨਾਦਸਮ ਤਾਕਾ ਮੂਡ ਚਾਲਤ ਵੇਦਾ ਜਾ ਕੋ ਪੇਵਨਾ ਪਾਵਤ ਵੇਦਾ ਤਾਕੋ ਕਰਪਾਨ ਅਨੁਮਾਨ ਧਾ ਮੂਡ ਕਟ ਪੇਦ ਨ ਜਾਣਤ ਵਾ ਦੇਵ ਕੋ ਕੈਸੇ ਦਸਿ ਨਿਰੰਕਾਰ ਕਰ ਅੱਛਾ ਮੈਨੂੰ ਜਪਜੀ ਸਾਹਿਬ ਦੇ ਵਿੱਚੋਂ ਸੁਣਾਓ ਉਤੋਂ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਈ ਪਿਛੇ ਪਸਾਰੇ ਕਾਗਤ ਕੰਨ ਲਿਖਨ ਹੰ ਮੰਨੇ ਕਾਬੇ ਕਰਨ ਚਾਲ ਐਸਾ ਨਾਮ ਮਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋ ਮੰਨੇ ਸੁਧ ਹੋਏ ਮਨ ਬੁੱਧ ਮੰਨੇ ਸਕਲਪਵਨ ਕੀ ਸੁਧ ਮੰਨੇ ਮੂਛੋ ਟਾਨਨਾ ਕਾਇ ਸ਼ਾਬਾਸ਼ ਬੱਚੇ ਇਹ ਨੇ ਦੱਸਦਾ ਕਿ ਅਸੀਂ ਸਾਰੇ ਵੱਡੀ ਉਮਰ ਦੇ ਅਨਪੜ੍ਹ ਇਹਦੇ ਇਹਦੇ ਮਾਤਾ ਪਿਤਾ ਨੇ ਜੋ ਬੇਨਤ ਕੀਤੀ ਹੋਊਗੀ ਇਹਦੇ ਅਧਿਆਪਕ ਸਹਿਬਾਨਾਂ ਨੇ ਅਸਲ ਵਿੱਚ ਵਧਾਈ ਦੇ ਪਾਤਰ ਨੇ ਇਹਨੂੰ ਕਹਿੰਦੇ ਨੇ ਗੁਰੂ ਦੀ ਬਖਸ਼ਿਸ਼ ਹੋ ਜਾਣਾ ਜਿੰਨਕੋ ਨਦਰ ਕਰਮ ਹੋਵੇ ਹਿਰਦੇ ਤਿੰਨਾ ਸੁਮਾਣੀ ਜਿਹਦੇ ਤੇ ਨਦਰ ਕਰਮ ਹੋ ਜੇ ਗੁਰੂ ਦੀ ਉਹਦੇ ਹਿਰਦਿਆਂ ਵਿੱਚ ਵਸ ਜਾਂਦੀ ਏ ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ ਰਹਿ ਜਾਂਦਾ ਚਿੱਟੀਆਂ ਦਾੜੀਆਂ ਹੋ ਜਾਣ ਤਾਂ ਵੀ ਕਈ ਵਾਰੀ ਮੂਲ ਮੰਤਰ ਦਾ ਪੰਜ ਪੌੜੀਆਂ ਵੀ ਯਾਦ ਨਹੀਂ ਹੁੰਦੀਆਂ ਮਗਰ ਇਸ 5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇੱਦਾਂ ਦੀ ਬਖਸ਼ਿਸ਼ ਹੋਈ ਏ ਕਿ 14 ਬਾਣੀਆਂ ਯਾਦ ਨੇ ਹੋਰ ਕਿਹੜੀ ਬਾਣੀ ਆਦੈ ਬਟੇ ਰਾਗ ਮਾਲਾ ਰਾਗ ਰਾਗ ਮਾਲਾ ਸੁਣਾ ਦੇ ਥੋੜੀ ਰਾਗ ਮਾਲਾ ਰਾਗ ਇਕ ਸੰਗ ਪੰਚ ਵਰੰਗਨ ਸੰਗ ਲਾਪੇ ਆਠੋਂ ਨੰਦਨ ਪਥਮ ਰਾਗ ਪੈ ਰੋਵੇ ਕਰੀ ਪੰਚ ਰਾਗਨੀ ਸੰਗ ਗੁਚਰੀ ਪ੍ਰਥਮ ਪੈ ਰਵੀ ਬਿਲਾਵਲੀ ਪੁਨਿਆ ਕੀ ਜਾਵੇ ਬੰਗਲੀ पुनस्लेखी की पे बारी ए पैरों की पाछो नारी पंचम हर ए ए रूह है कोई ए कोई जन्म नहीं होया ए बच्चे दी किसी दी रूह है कोई ए कोई भक्ति शक्ति वाली रूह आ गई है साडे विच जेडी के दी पिछली भक्ति पिछले कर्म जड़े पूर्वले कर्म ने ओ प्रगट हो गए ने पूर्व पूर्व कर्म के अंकुर जब प्रकटे पेटे और रिस्क पुरख बैरागी ਕਿ ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵਿਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ ਵਾਕਈ ਇੰਨੀ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ ਉਹਨਾਂ ਨੂੰ ਸਟੇਜ ਤੇ ਬੁਲਾਉਣਾ ਚਾਹੁੰਨਾ ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ ਮੈਂ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ ਬੀਬੀ ਪਰਮਜੀਤ ਕੌਰ ਜੀ ਨੂੰ ਜਿਹੜੇ ਮਿਹਨਤ ਕਰਦੇ ਨੇ ਬੱਚੇ ਨੂੰ ਨਾਲ ਦੁਨਿਆਵੀ ਪੜ੍ਹਾਈਆਂ ਦੇ ਨਾਲ ਇੱਕ ਗੁਰਮਤਿ ਦੀ ਵਿੱਦਿਆ ਵੀ ਦੇ ਰਹੇ ਨੇ ਅਸਲੀ ਰੂਹ ਦੀ ਖੁਰਾਕ ਜਿਹੜੀ ਬੱਚੇ ਨੂੰ ਦੇ ਰਹੇ ਨੇ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਇਹਨਾਂ ਦਾ ਪਰਿਵਾਰ ਜਿਹੜਾ ਸਟੇਜ ਤੇ ਆਵੇ ਇਹ ਅਸਲ ਦੇ ਵਿੱਚ ਵਧਾਈ ਦੇ ਪਾਤਰ ਨੇ ਇਹ ਅਸਲ ਦੇ ਵਿੱਚ ਜੋ ਸਤਗੁਰਾਂ ਦੀ ਬਖਸ਼ਿਸ਼ ਹੋਈ ਹੈ ਇਹੋ ਜਿਹੇ ਪਰਿਵਾਰ ਜਿਹੜੇ ਨੇ ਅਸਲ ਦੇ ਵਿੱਚ ਸਤਕਾਰਯੋਗ ਨੇ ਇਹਨਾਂ ਦੇ ਮਾਤਾ-ਪਿਤਾ ਹੋ ਰਹੇ ਮੈਂ ਜਨਨਸ ਕਰਤਾ ਜਗਦੀਪ ਸਿੰਘ ਕਾਲੂ ਜੀ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਓ ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ ਮਿਲ ਕੇ ਇਸ ਬੱਚੇ ਦਾ ਸਨਮਾਨ ਕਰੀਏ ਬੋਲੇ ਸੋਨਿਹਾਰ ਕਿਹੜੇ ਸਕੂਲ ਪੜਦਾ ਹੈ ਬੇਟੇ ਮਾਤਾ ਜੈਗੌਰ ਮਾਤਾ ਜੈਗੌਰ ਚ ਪੜਦਾ ਉਹ ਵੀ ਬੜਾ ਅੱਛਾ ਸਕੂਲ ਹੈ ਆਪਸ਼ਨ ਦੇ ਦਿਓ ਉਹ ਵੀ ਇੱਕ ਮਿੰਟ ਉਹ ਵੀ ਆਪਸ਼ਨ ਦੇ ਦਿਓ ਨਹੀਂ ਉੱਥੇ ਪੜਦਾ ਜਿਆ ਜਿਆ ਯਾਰ ਦੀ ਕਮੇਟੀ ਵਾ ਵਾ ਕੀ ਬਾਤ ਜੇ ਵੈਸੇ ਤੇ ਮਾਤਾ ਜੈਕੋਰ ਸਕੂਲ ਪੜਦਾ ਬੜਾ ਅੱਛਾ ਸਕੂਲ ਆ ਉਹ ਵੀ ਉਹ ਵੀ ਬੜੀ ਅੱਛੀ ਵਿੱਦਿਆ ਦਿੰਦੇ ਨੇ ਜੇ ਤੇ ਉੱਥੇ ਹੀ ਪੜੇਗਾ ਬੱਚਾ ਤੇ ਜਨਰਲ ਸਕੱਤਰ ਸਾਹਿਬ ਵੱਲੋਂ ਪ੍ਰਧਾਨ ਜੀ ਵੱਲੋਂ ਬੇਨਤੀ ਹੈ ਕਿ ਪਰਿਵਾਰ ਨੂੰ 51000 ਰੁਪਏ ਦਿੱਤਾ ਜਾਏਗਾ ਬੋਲੇ 51000 ਰੁਪਏ ਕੋਈ ਪੈਸੇ ਨਹੀਂ ਨੇ ਉਹ ਦਰਸ਼ਨ ਭੇਟਾ ਵੀ ਘਟਾ ਇਹੋ ਜੀ ਰੂਹ ਦੀ ਐਸੀ ਦਰਸ਼ਨ ਪੇਟਾਈ ਦੇ ਰਹੇ ਆ ਛੋਡੀ ਜੀ ਤੇ ਜੇ ਬੱਚਾ ਗੁਰੂਰਕਿਸ਼ਨ ਪਬਲਿਕ ਸਕੂਲ ਚ ਪੜੇਗਾ ਤੇ 12ਵੀਂ ਤੱਕ ਫਰੀ ਪੜਾਵਾਂਗੇ ਜਨਰਲ ਸਖਤਰ ਸਾਹਿਬ ਜੇ ਬੱਚਾ ਗੁਰੂਰਕਿਸ਼ਨ ਪਬਲਿਕ ਸਕੂਲ ਚ ਪੜੇਗਾ ਤੇ 12ਵੀਂ ਤੱਕ ਦੀ ਸਾਰੀ ਫੀਸ ਮਾਫ ਕੋਈ ਰੁਪਈਆ ਦੇਣ ਦੀ ਲੋੜ ਨਹੀਂ ਬਸ ਬੱਚੇ ਦੀ ਪਰਵਰਿਸ਼ ਇਸੇ ਤਰ੍ਹਾਂ ਹੁੰਦੀ ਰਵੇ ਇਹਨੂੰ ਇਹਨੂੰ ਕਹਿੰਦੇ ਨੇ ਬੱਚੇ ਦੀ ਪਰਵਰਿਸ਼ ਕਰਨਾ ਬੱਚਿਆਂ ਨੂੰ ਜਨਮ ਦੇ ਦੇਣਾ ਉਹਨਾਂ ਨੂੰ ਪਾਲਣਾ ਪੋਸਣਾ ਇਹ ਮਾਤਾ ਪਿਤਾ ਦਾ ਫਰਜ਼ ਹੁੰਦਾ ਪਾਲਣਾ ਹੀ ਨੇ ਸਾਰਿਆਂ ਨੇ ਬੱਚੇ ਜਾਨਵਰ ਵੀ ਪਾਲਦੇ ਨੇ ਆਪਣੇ ਬੱਚਿਆਂ ਨੂੰ ਮਗਰ ਬੱਚੇ ਦੀ ਪਰਵਰਿਸ਼ ਕਰਨਾ ਬੱਚੇ ਨੂੰ ਗੁਰੂ ਦੇ ਨਾਲ ਬਾਣੀ ਉਹਦੇ ਹਿਰਦੇ ਵਿੱਚ ਵਸਾਉਣ ਵਾਸਤੇ ਰੋਜ਼ ਉਪਰਾਲੇ ਕਰਨੇ ਇਸਦੇ ਪਿਤਾ ਜੀ ਨੂੰ ਇਹਨਾਂ ਦੇ ਪਿਤਾ ਜੀ ਵੀ ਆਏ ਨੇ ਇਹਨਾਂ ਦੀ ਦਾਦੀ ਜੀ ਆਏ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਟੇਟ ਤੇ ਆ ਜਾਣ ਬੀਬੀ ਪਰਮਜੀਤ ਕੌਰ ਜੀ ਆ ਜਾਣ ਦੇਖੋ ਕਿਤੋਂ ਵੀ ਬਾਣੀ ਸੁਣ ਲੋ ਹਾਂ ਅਨੈ ਦਾਦੀ ਜੀ ਆਏ ਨੇ ਉਹਨਾਂ ਦਾ ਸਤਿਕਾਰ ਜਨਰਲ ਅਸਕਰ ਜਗਦੀਪ ਸਿੰਘ ਕਾਲੂ ਜੀ ਕਰਨਗੇ ਬੋਲੇ ਸੋ ਨਿਹਾਲ ਇਹਨਾਂ ਦੇ ਪਹਿਲਾ ਪਿਤਾ ਜੀ ਪਹਿਲਾ ਪਿਤਾ ਜੀ ਇਹਨਾਂ ਦੇ ਕਿਹਨਾ ਜੀ ਤੁਹਾਡਾ ਸਰਦਾਰ ਪ੍ਰੀਤਪਾਲ ਸਿੰਘ ਜੀ ਬੋਲੇ ਸੋ ਨਿਹਾਲ ਬੀਬੀ ਪਰਮਜੀਤ ਕੌਰ ਜੀ ਜੋ ਅਬ ਅੰਦਾ ਮਗਲ ਦੇ ਵਿੱਚ ਕਈ ਸਾਰੇ ਬੱਚਿਆਂ ਨੂੰ ਕੈਂਪ ਚ ਚਲਾਉਂਦੇ ਨੇ ਬੋਲੇ ਸੋ ਨਿਹਾਲ ਇਹਨਾਂ ਦੀ ਮਾਤਾ ਦੇ ਨਾਲ ਨਾਲ ਬੀਬੀ ਪਰਮਜੀਤ ਕੌਰ ਜੀ ਵੀ ਬੱਚੇ ਨੂੰ ਬਾਣੀ ਕੰਠ ਕਰਾਉਣ ਦੇ ਵਿੱਚ ਇਹਨਾਂ ਦੇ ਸਰਦਾਰ ਜੀ ਵੀਰ ਜੀ ਬੋਲੇ ਸੋ ਨਿਹਾਲ ਸੋ ਇਦਾਂ ਦੀ ਬਖਸ਼ਿਸ਼ ਕਿਤੇ ਸਾਰਿਆਂ ਫੁੱਲਾਂ ਤੇ ਹੋ ਜਾਵੇ ਇਹੋ ਜੀ ਖੁਸ਼ਬੂ ਸਾਰਿਆਂ ਚੋਂ ਆਣੀ ਸ਼ੁਰੂ ਹੋ ਜਾਵੇ ਤੇ ਮੈਂ ਬਾਰ-ਬਾਰ ਕਹਿਣਾ ਹੁਣਾ ਮਰਨ ਤੋਂ ਪਹਿਲਾਂ ਖਾਲਸਾ ਰਾਜ ਵੇਖ ਕੇ ਜਾਣਾ ਚਾਹਣਾ ਰੋਜ਼ ਕਹੀ ਜਾ ਰਿਹਾ ਖਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਕਦੋਂ ਕਰੇਗਾ ਜਦੋਂ ਖਾਲਸੇ ਪੈਦਾ ਹੋਣਗੇ ਜਦੋਂ ਖਾਲਸੇ ਰਾਜ ਕਰਨ ਵਾਲੇ ਖਾਲਸੇ ਆਪਾਂ ਤਿਆਰ ਕਰਾਂਗੇ ਤੇ ਜਦੋਂ ਇਦਾਂ ਦੇ ਬੱਚੇ ਦੁਆਰਾ ਇਹ ਇਹ ਨਾਮ ਜਪਣ ਵਾਲੀਆਂ ਰੂਹਾਂ ਦੁਆਰਾ ਆਉਣਗੀਆਂ ਤੇ ਸਾਡਾ ਰਾਜ ਇੱਕ ਦਿਨ ਬੜੀ ਜਲਦੀ ਹੋਵੇਗਾ ਤੇ ਦੁਨੀਆ ਸਾਨੂੰ ਫੋਲੋ ਕਰੇਗੀ ਸਾਡੇ ਰਾਜ ਦੇ ਵਿੱਚ ਸਾਰੀਆਂ ਕੁਮਾਂ ਰਹਿਣਾ ਚਾਹਣਗੀਆਂ ਸਾਰੀਆਂ ਬਰਾਦਰੀਆਂ ਬੜੀਆਂ ਖੁਸ਼ ਰਹਿਣਗੀਆਂ ਹਰ ਕੋਈ ਕਹੇਗਾ ਕਿ ਵਾਹ! ਕੀ ਰਾਜਸੀ ਖਾਲਸਾ ਦਾ ਜੋ ਰਾਜਸੀ ਮਹਾਰਾਜਾ ਰਣਜੀਤ ਸਿੰਘ ਦਾ ਉਹਦੇ ਵਿੱਚ ਕਿਸੇ ਨੂੰ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਉਹਦੇ ਵਿੱਚ ਕਿਸੇ ਨੂੰ ਬਾਗੀ ਆਕੀ ਨਹੀਂ ਹੋਣਾ ਪਿਆ ਸਾਰੇ ਉਸ ਰਾਜ ਦੇ ਵਿੱਚ ਹਿੰਦੂ ਮੁਸਲਮ ਸਿੱਖ ਸਾਰੇ ਬੜੇ ਖੁਸ਼ ਸੁਖੀ ਵਸਦੇ ਹੁੰਦੇ ਸੀ। ਸੋ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇਹੋ ਜੀ ਕਿਤੇ ਸਾਡੇ ਸਾਰਿਆਂ ਤੇ ਹੋ ਜਾਵੇ।